ਪਾਪਾ।
ਹਾਂ, ਉਹ ਯਾਰ ਜਦੋਂ ਮੈਂ ਦਫ਼ਤਰ ਜਾਣਾ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਦਫ਼ਤਰ ਜਾਣਾ, ਤੂੰ ਤਾਂ ਭੱਜ ਕੇ ਬੋਲਣ ਲੱਗ ਜਾਣਾ। ਤੈਨੂੰ ਐ ਪਤਾ ਹੈ ਵੀ ਮੈਨੂੰ ਕਿੰਨਾ ਜ਼ਰੂਰੀ ਕੰਮ ਹੈ? ਹੁਣ ਮੈਂ ਮੀਟਿੰਗ ਕਰਨੀ ਹੈ ਜਾ ਕੇ, ਜੇ ਮੇਰੀ ਮੀਟਿੰਗ ਟੱਪ ਗਈ ਤਾਂ ਸਾਰੇ ਉਹ ਟੱਪ ਜਾਣਗੇ ਤੇ ਮੇਰਾ ਨਾਲ ਦੀ ਨਾਲ ਅੱਗੇ ਉਹ ਚੈੱਕ ਬਾਉਂਸ ਹੋ ਜਾਊਗਾ। ਮੈਂ ਕੀ ਕਰੂੰਗਾ? ਤੂੰ ਫੇਰ ਕਰਾਂਗੇ ਗੱਲ ਆ ਕੇ, ਮੈਨੂੰ ਬਹੁਤ ਜ਼ਰੂਰੀ ਕੰਮ ਹੈ।
ਇਹ ਸਹੀ ਮੌਕਾ ਪਾਪੇ ਨਾਲ ਗੱਲ ਕਰਨ ਦਾ। ਪਾਪਾ।
ਹਾਂ, ਤੂੰ ਕੀ ਗੱਲ ਕਰਨੀ ਹੈ?
ਜ਼ਰੂਰੀ ਗੱਲ ਕਰਨੀ।
ਜ਼ਰੂਰੀ ਗੱਲ ਕਰਨੀ ਹੈ? ਤੂੰ ਉਹੀ ਗੱਲ ਕਰਨੀ ਹੈ ਨਾ। ਤੈਨੂੰ ਐਂ ਤਾਂ ਨਹੀਂ ਪਤਾ ਵੀ ਮੈਂ ਦਫ਼ਤਰ 'ਚ ਕਿੰਨੀ ਭਕਾਈ ਕਰਕੇ ਆਇਆ, ਕਿੰਨੇ ਲੋਕਾਂ ਦੀਆਂ ਗੱਲਾਂ ਸੁਣ ਕੇ ਆਇਆ, ਕਿੰਨੇ ਦੇ ਤਾਨੇ ਮਿਹਣੇ ਸੁਣ ਕੇ ਆਇਆ। ਬਸ ਘਰੇ ਆਉਣ ਸਾਰ ਹੁਣ ਤੂੰ ਲੱਗ ਜਾ। ਕਿੰਨੀ ਲੇਬਰ ਹੈ ਸਾਰੀ, ਉਹ ਤੰਗ ਕਰਦੀ ਹੈ ਮੈਨੂੰ। ਮੈਂ ਸਭ ਦਾ ਉਹ ਗੱਲ ਹੈ ਵੀ ਹਰੇਕ ਦਾ ਟਿਕਾਣਾ ਰੱਖਣਾ ਪੈਂਦਾ ਹੈ। ਹੁਣ ਤੂੰ ਤਾਂ ਹੁਣ ਸਾਰ ਘਰੇ ਚ ਪਾਉਣ ਲੱਗ ਗਿਆ, ਤੈਨੂੰ ਐਂ ਤਾਂ ਨਹੀਂ ਪਤਾ ਵੀ ਥੱਕਿਆ ਟੁੱਟਿਆ ਆਇਆ, ਉਹਨਾਂ ਨੂੰ ਦੋ ਮਿੰਟ ਕੋਈ ਪਾਣੀ ਦੇਵਾਂ, ਕੋਈ ਚਾਹ ਦੇਵਾਂ। ਤੇਰੀ ਸੁਣ ਲੈਂਦੇ ਆ ਪਹਿਲਾਂ, ਤੂੰ ਦੱਸ ਕੀ ਕਹਿਣਾ ਹੈ?
ਪਾਪਾ, ਤੁਸੀਂ ਦੋ ਘੰਟਿਆਂ ਦਾ ਕਿੰਨਾ ਕਮਾ ਲੈਂਦੇ ਹੋ?
ਕਿਉਂ, ਤੈਨੂੰ ਪੜ੍ਹਨ ਨੂੰ ਪੈਸੇ ਨਹੀਂ ਮਿਲਦੇ? ਕਿਤਾਬਾਂ ਨਹੀਂ ਮਿਲਦੀਆਂ? ਕੋਈ ਖਾਣ ਨੂੰ ਫਲ ਫਰੂਟ ਨਹੀਂ ਮਿਲਦਾ? ਘਰ 'ਚ ਤੈਨੂੰ ਰੋਟੀ ਨਹੀਂ ਮਿਲਦੀ? ਤੂੰ ਦੱਸ। ਬੱਚਾ ਸੀ ਯਾਰ, ਮੈਨੂੰ ਤਾਂ ਲੱਗਦਾ ਮੈਂ ਜ਼ਿਆਦਾ ਹੀ ਤਾੜਤਾ ਉਹਨੂੰ ਯਾਰ, ਕਿਤੇ ਗੁੱਸੇ ਹੀ ਨਾ ਕਰ ਜੇ। ਛੋਟੂ।
ਹਾਂਜੀ।
ਉਹ ਤੇ ਮੇਰੀ ਸੁਣ ਗੱਲ, ਤੂੰ ਮੈਨੂੰ ਰੋਜ਼ ਪੁੱਛਣ ਲੱਗ ਜਾਂਦਾ ਵੀ ਤੂੰ ਮਹੀਨੇ ਦੇ ਕਿੰਨੇ ਕਮਾਉਣਾ ਹੈ, ਅੱਠ ਦਿਨਾਂ ਦੇ ਡੈਡੀ ਕਿੰਨੇ ਕਮਾਉਣਾ ਹੈ, ਠੀਕ ਹੈ, ਦਿਨ ਦੇ ਕਿੰਨੇ ਕਮਾਉਣਾ ਹੈ। ਇਹਦਾ ਕੀ ਮਤਲਬ ਹੈ?
ਮੈਨੂੰ ਤਾਂ ਦੋ ਸੌ ਰੁਪਏ ਚਾਹੀਦਾ ਸੀ।
ਦੋ ਸੌ? ਦੋ ਸੌ ਦਾ ਤੂੰ ਕੀ ਕਰਨਾ ਹੈ?
ਮੇਰੇ ਕੋਲ ਅੱਠ ਸੌ ਰੁਪਇਆ ਹੈਗਾ।
ਜੇ ਅੱਠ ਸੌ ਹੈਗਾ ਤਾਂ ਦੋ ਸੌ ਦਾ ਕੀ ਕਰੇਗਾ?
ਦੋ ਸੌ ਫਿਰ ਨਾਲ ਮਿਲਾ ਕੇ ਹਜ਼ਾਰ ਰੁਪਇਆ ਬਣ ਜੂਗਾ।
ਹਜ਼ਾਰ ਰੁਪਏ ਦਾ ਕੀ ਕਰਨਾ ਹੈ?
ਹਜ਼ਾਰ ਰੁਪਇਆ ਤੁਹਾਨੂੰ ਮੈਂ ਦੇ ਦੂੰਗਾ। ਕਈ ਦਿਨਾਂ ਦਾ ਮੇਰਾ ਬਾਹਲਾ ਦਿਲ ਕਰਦਾ ਸੀ ਵੀ ਮੈਂ ਤੁਹਾਡੇ ਨਾਲ ਖੇਡਾਂ, ਕੁੱਦਾਂ, ਮੂਵੀ ਦੇਖਣ ਚੱਲੀਏ, ਘੁੰਮਣ ਚੱਲੀਏ। ਅੱਠ ਸੌ ਦੇ ਵਿੱਚ ਦੋ ਸੌ ਰਲਾ ਕੇ ਮੈਂ ਤੁਹਾਨੂੰ ਦੇ ਦੂੰਗਾ ਦੋ ਘੰਟੇ ਟਾਈਮ ਕੱਢਣ ਲਈ, ਕਿਉਂਕਿ ਪੈਸੇ ਕਰਕੇ, ਕੰਮਾਂ ਕਾਰਾਂ ਕਰਕੇ ਤੁਹਾਨੂੰ ਟਾਈਮ ਤਾਂ ਮਿਲਦਾ ਨਹੀਂ। ਇਸ ਕਰਕੇ ਮੈਂ ਹਜ਼ਾਰ ਰੁਪਇਆ ਤੁਹਾਨੂੰ ਦੇ ਦੂੰਗਾ। ਤੁਸੀਂ ਉਹ 'ਚ ਦੋ ਘੰਟੇ ਕੱਢ ਕੇ ਮੇਰੇ ਨਾਲ ਹੱਸ ਲਓ, ਖੇਡ ਲਓ, ਕੁੱਦ ਲਓ। ਊਂ ਤਾਂ ਤੁਸੀਂ ਮੈਨੂੰ ਕਿਤੇ ਲੈ ਕੇ ਨਹੀਂ ਜਾਂਦੇ। ਤੁਹਾਨੂੰ ਯਾਦ ਆ ਪਾਪਾ, ਕਦੋਂ ਤੁਸੀਂ ਮੈਨੂੰ ਘੁਮਾਉਣ ਲੈ ਕੇ ਗਏ, ਕਦੋਂ ਆਪਾਂ ਗੱਲਾਂ ਬਾਤਾਂ ਕਰੀਆਂ, ਕਦੋਂ ਤੁਸੀਂ ਮੇਰੇ ਨਾਲ ਖੇਡੇ ਸੀ?
ਪੁੱਤ, ਮੈਂ ਤਾਂ ਆਉਣ ਵਾਲੇ ਸਮੇਂ ਬਾਰੇ ਸੋਚੀ ਗਿਆ, ਮੈਂ ਤਾਂ ਕਿਤੇ ਸੋਚੇ ਨਹੀਂ ਵੀ ਮੇਰੇ ਪਿੱਛੇ ਵੀ ਪਰਿਵਾਰ ਹੈ, ਮੇਰੇ ਧੀ ਪੁੱਤ ਹੈ। ਉਹ ਤੁਹਾਡੇ ਬਾਰੇ ਤਾਂ ਮੈਂ ਕਿਤੇ ਸੋਚੇ ਨਹੀਂ। ਮੈਂ ਤਾਂ ਇਕੱਲੇ ਪੈਸੇ ਬਾਰੇ ਤੇ ਆਉਣ ਵਾਲੇ ਸਮੇਂ ਬਾਰੇ ਵੀ ਤਰੱਕੀ ਕਰਨ ਬਾਰੇ ਸੋਚੀ ਗਿਆ। ਇਸ ਕਰਕੇ ਮੈਂ ਤੇਥੋਂ ਮਾਫੀ ਚਾਹੁੰਦਾ। ਸਤਿ ਸ੍ਰੀ ਅਕਾਲ ਜੀ। ਹਾਂ ਮੈਨੇਜਰ ਸਾਹਿਬ, ਮੈਨੇਜਰ ਸਾਹਿਬ, ਗੱਲ ਸੁਣੋ ਮੇਰੀ। ਹੁਣ ਜਿੰਨੀ ਫੈਕਟਰੀ ਹੈ ਸਾਰੀ ਦੇ ਤਿੰਨ ਦਿਨਾਂ ਦੇ ਮਾਲਕ ਤੁਸੀਂ ਹੋ, ਕਿਉਂਕਿ ਮੈਂ ਨਹੀਂ ਆਉਂਦਾ, ਸਾਰਾ ਕੰਮ ਧੰਦਾ ਤੁਸੀਂ ਸੰਭਾਲਣਾ ਹੋਊਗਾ। ਇਸ ਕਰਕੇ ਨਹੀਂ ਨਹੀਂ ਨਹੀਂ, ਮੇਰੀ ਸੁਣੋ ਗੱਲ ਵੀ ਮੈਂ ਬਾਹਰ ਘੁੰਮਣ ਫਿਰਨ ਜਾਣਾ, ਮੈਂ ਤਿੰਨਾਂ ਵਾ- ਦਿਨਾਂ ਵਾਸਤੇ ਨਹੀਂ ਆਉਂਦਾ, ਮੇਰੇ ਬੇਟੇ ਨੂੰ ਲੈ ਕੇ ਜਾਣਾ ਮੈਂ, ਅਸੀਂ ਘੁੰਮ ਫਿਰ ਕੇ ਆਵਾਂਗੇ। ਹਾਂ ਠੀਕ ਹੈ, ਠੀਕ ਹੈ, okay.
I love you papa, I love you.
Sat Sri ਅਕਾਲ ਬਾਈ ਜੀ। ਇਹ ਵੀਡੀਓ ਤਾਂ ਬਣਾਈ ਗਈ ਹੈ ਵੀ ਆਪਾਂ ਜਿਹੜੇ ਆ, ਆਪਾਂ ਪੈਸੇ ਪਿੱਛੇ ਭੱਜੇ ਫਿਰਦੇ ਆ ਤੇ ਪੈਸਾ ਕਮਾਉਣ ਕਰਕੇ ਵੀ ਆਪਣਾ ਅਗਲਾ ਭਵਿੱਖ ਜਿਹੜਾ ਉਹ ਬੜਾ ਸੋਹਣਾ ਬਣੇ, ਐਂ ਬਣੇ, ਐਂ ਕਰ ਦਈਏ ਆਪਾਂ ਪੁੱਤਾਂ ਵਾਸਤੇ, ਧੀਆਂ ਵਾਸਤੇ ਐਂ ਕਰ ਦਈਏ। ਨਹੀਂ, ਪੈਸੇ ਪਿੱਛੇ ਨਾ ਭੱਜੋ। ਵੀਰ ਬਣ ਕੇ ਆਪਦੇ ਜਵਾਕਾਂ ਨਾਲ ਵੀ ਓਨਾ ਹੀ ਪਿਆਰ ਕਰੋ ਜਿੰਨਾ ਤੁਸੀਂ ਧਨ ਦੌਲਤ ਨੂੰ ਤੇ ਕੰਮਕਾਜ ਨੂੰ ਕਰਦੇ ਹੋ, ਕਿਉਂਕਿ ਜੇ ਆਪਾਂ ਉਹਨਾਂ ਨਾਲ ਨਾ ਖੇਡਾਂਗੇ, ਨਾ ਕੁੱਦਾਂਗੇ, ਤਾਂ ਉਹ ਕਿਸੇ ਕੋਲੇ ਹੋਰ ਜਾਣਗੇ, ਫਿਰ ਉਹ ਤੁਸੀਂ ਕਹਿ ਦਿੰਦੇ ਹੋ ਵੀ ਉਹ ਖਰਾਬ ਹੋ ਗਏ ਜਾਂ ਨਸ਼ੇੜੀ ਹੋ ਗਏ। ਜਦੋਂ ਆਪਾਂ ਬੱਚਿਆਂ ਨੂੰ ਟਾਈਮ ਦੇਵਾਂਗੇ ਨਾ, ਉਸ ਨਾਲ ਆਪਣਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਵੀਰ ਬਣ ਕੇ ਜੇ ਕੋਈ ਗਲਤੀ ਫਲਤੀ ਹੋਈ ਤਾਂ ਮਾਫ ਕਰਨਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।